ਮਿੰਨੀ ਬੱਸ ਯੂਨੀਅਨ ਜੀਰਾ। ਇਹ ਸਾਡੀ ਸੰਧੂ ਕੰਪਨੀ ਦੀ ਬੱਸ ਆ ਜੀ, ਜੋ ਮੱਲਾਂ ਵਾਲੇ ਤੋਂ ਆ ਰਹੀ ਸੀ। ਜੀਰੇ ਨੇ ਆਣ ਕੇ ਟਾਈਮ ਚੱਕਣਾ ਸੀ ਇੱਕ ਵੱਜ ਕੇ ਪੰਜ ਮਿੰਟ ਤੇ। ਇੱਥੇ ਆਣ ਕੇ ਜੀ ਗੱਡੀ ਦਾ ਮੇਨ ਪਟਾ ਟੁੱਟ ਗਿਆ। ਮੇਨ ਪਟਾ ਟੁੱਟਣ ਦੇ ਕਾਰਨ ਜਿਹੜਾ ਗੱਡੀ ਦਾ ਸੰਤੁਲਨ ਵਿਗੜ ਗਿਆ। ਵਿਗੜਨ ਕਾਰਨ ਗੱਡੀ ਪਲਟ ਗਈ, ਪਲਟੀ ਕਾਰ ਦੇ ਵਿੱਚ ਵੱਜ ਗਈ ਆਣ ਕੇ, ਜਿਹਦੇ ਕਾਰਨ ਮਤਲਬ ਜਿਹੜੀਆਂ ਬੱਸ 'ਚ ਸਵਾਰੀਆਂ ਸੀ ਉਹਨਾਂ ਨੂੰ ਤਾਂ ਸੱਟਾਂ ਲੱਗੀਆਂ ਮਾਮੂਲੀ, ਜਿਹੜੇ ਕਾਰ ਵਾਲੇ ਵੀਰ ਆ ਉਹਨਾਂ ਨੂੰ ਥੋੜੀ ਸੱਟ ਜ਼ਿਆਦਾ ਜੀ। ਜਿਹੜੀਆਂ ਬੱਸ ਦੇ ਵਿੱਚ ਸਵਾਰੀਆਂ ਸੀ ਉਹਨਾਂ ਨੂੰ ਕਿਸੇ ਨੂੰ ਸੁਖਮਨੀ ਹਸਪੀਟਲ ਜਾਂ ਕਿਸੇ ਨੂੰ ਆਪਣਾ ਸਰਕਾਰੀ ਹਸਪੀਟਲ ਭੇਜਿਆ ਗਿਆ। ਬਾਕੀ ਜਾਨੀ ਨੁਕਸਾਨ ਤੋਂ ਪ੍ਰਮਾਤਮਾ ਨੇ ਬਹੁਤ ਬਚਾਅ ਕੀਤਾ ਜੀ। ਦੇਖੋ, ਜਿਵੇਂ ਗੱਡੀ ਦਾ ਪਟਾ ਟੁੱਟਾ, ਗੱਡੀ ਮੁੱਧੀ ਹੋਈ ਆ, ਸਵਾਰੀਆਂ ਨੂੰ ਸੱਟਾਂ ਜ਼ਿਆਦਾ ਵੀ ਲੱਗ ਸਕਦੀਆਂ ਸੀ। ਇਸ ਕਾਰਨ ਕਿ ਪਟਾ ਟੁੱਟਣ ਦਾ ਕਾਰਨ ਇਹ ਆ ਜੀ, ਗੱਡੀ ਮਾੜੀ ਜੀ ਖੱਡੇ 'ਚ ਵੱਜੀ ਆ ਪਿੱਛੇ, ਖੱਡੇ 'ਚ ਵੱਜਦਿਆਂ ਨਾਲ ਹੀ ਪਟਾ ਟੁੱਟ ਗਿਆ ਜੀ। ਕੋਈ ਥੋੜੀ ਦੂਰ ਦੂਰ ਪਿੱਛੇ ਅੱਗੇ ਆਣ ਕੇ ਗੱਡੀ ਪਲਟ ਗਈ ਆ ਜੀ। ਜਦੋਂ ਪਲਟੀ ਆ ਗੱਡੀ, ਉਹ ਅੱਗੋਂ ਕਾਰ ਆ ਰਹੀ ਸੀ ਜੀਰੇ ਤੋਂ, ਤੇ ਉਹ ਕਾਰ ਵਾਲਿਆਂ ਨੂੰ ਥ- ਮਤਲਬ ਸੱਟ ਲੱਗੀ ਹੈ। ਜਿਹੜਾ ਮੁੰਡਾ ਬੱਸ ਚਲਾ ਰਿਹਾ, ਸੌਰੀ, ਜਿਹੜਾ ਕਾਰ ਚਲਾ ਰਿਹਾ ਸੀ ਉਹਦੇ ਸੱਟ ਜ਼ਿਆਦਾ ਲੱਗੀ ਆ। ਬਾਕੀ ਸਭ ਠੀਕ ਨੇ, ਮਾਮੂਲੀ ਸੱਟਾਂ ਲੱਗੀਆਂ ਨੇ। ਡਰਾਈਵਰ ਦੇ ਸੱਟ ਲੱਗੀ ਆ, ਕੰਡਕਟਰ ਦੇ ਥੋੜੀਆਂ ਲੱਗੀਆਂ ਜੀ। ਬਾਕੀ ਸਭ ਸੇਫ ਨੇ ਜੀ। ਪ੍ਰਮਾਤਮਾ ਨੇ ਬਹੁਤ ਕਿਰਪਾ ਕੀਤੀ, ਬਚਾਅ ਹੋ ਗਿਆ ਜੀ। ਅਹ ਬਾ- ਬਾਕੀ ਮੇਨ ਕਾਰਨ ਗੱਡੀ ਪਲਟਣ ਦਾ ਪਟਾ ਜੀ, ਮੇਨ ਪਟਾ ਟੁੱਟ ਗਿਆ ਦਾ।
ਜ਼ੀਰੇ ਤੋਂ ਮੱਲਾਂ ਵਾਲੇ ਨੂੰ ਸੜਕ ਜਾਂਦੀ ਆ ਤੇ ਬੋਤੀਆਂ ਵਾਲਾ ਪਿੰਡ ਵਾਲਾ, ਬੋਤੀਆਂ ਵਾਲੇ ਤੋਂ ਥੋੜਾ ਜਿਹਾ ਅੱਗੇ ਜਾ ਕੇ ਨਾ, ਅੱਧਾ ਕੁ ਕਿਲੋਮੀਟਰ ਅੱਗੇ ਕਾਰ ਦਾ ਤੇ ਬੱਸ ਦਾ ਐਕਸੀਡੈਂਟ ਹੋਇਆ। ਬੱਸ ਦੇ ਪਟੇ ਟੁੱਟ ਗਏ। ਪਟੇ ਟੁੱਟਣ ਕਰਕੇ ਬੱਸ ਜਾ ਕੇ ਕਾਰ 'ਚ ਵੱਜੀ ਤੇ ਕਾਰ ਦਾ ਦਰਖਤ 'ਚ ਵੱਜ ਗਏ। ਇਸ ਤਰ੍ਹਾਂ ਕਰਕੇ ਐਕਸੀਡੈਂਟ ਹੋ ਗਿਆ, ਜਿਹਦੇ ਕਿ ਕਾਫੀ ਸੱਟਾਂ ਲੱਗੀਆਂ ਵਾ ਮਰੀਜ਼ਾਂ ਦੇ। ਪੰਜ ਅਹ ਬੱਸ ਵੀ ਪਲਟ ਗਈ ਆ ਤੇ ਕਾਰ ਤਾਂ ਐ ਬਿਲਕੁਲ ਤਹਿਸ ਨਹਿਸ ਹੋ ਗਈ ਆ, ਜਿਹਦੇ ਵਿੱਚ ਇਹ ਪੰਜ ਮਰੀਜ਼ ਇੱਥੇ ਲਿਆਂਦੇ ਗਏ ਸਿਵਲ ਹਸਪਤਾਲ 'ਚ ਤੇ ਇਹਨਾਂ ਦੇ ਵੀ ਦੋਵਾਂ ਦੇ ਤਾਂ ਬਹੁਤ ਜ਼ਿਆਦੀਆਂ ਸੱਟਾਂ ਤੇ ਵਿੱਚੋਂ ਕੁਝ ਫਰੀਦਕੋਟ ਲੈ ਗਏ ਆ, ਜਿਨ੍ਹਾਂ ਦੇ ਬਹੁਤ ਜ਼ਿਆਦਾ ਹੀ ਸੱਟਾਂ ਸੀ ਨਾ, ਵੀ ਪਤਾ ਇੱਥੇ ਲਾ ਜਾਂਦੀ ਉਹਨਾਂ ਉਹਨਾਂ ਨੂੰ ਫਰੀਦਕੋਟ ਲੈ ਗਏ ਆ। ਪਾ ਕੇ ਮੇਰੇ ਖਿਆਲ ਉਹਨੂੰ ਕੱਢਣ ਤੇ ਅੱਧਾ ਪੌਣਾ ਘੰਟਾ ਲੱਗ ਗਿਆ ਵਾ, ਇੰਨਾ ਜ਼ਿਆਦਾ ਫਸਿਆ ਪਿਆ ਸੀ ਵਿੱਚ। ਤੇ ਚਲੋ ਬੰਦਾ ਉਹ ਹੌਸਲੇ 'ਚ ਆ, ਪਰ ਇਹ ਆ ਵੀ ਸੱਟਾਂ ਉਹਦੇ ਬਹੁਤ ਜ਼ਿਆਦੀਆਂ, ਥੋੜੀਆਂ ਨਹੀਂ, ਬਹੁਤ ਜ਼ਿਆਦੀਆਂ ਸੱਟਾਂ ਵਾ। ਚਲੋ ਪ੍ਰਮਾਤਮਾ ਕਰੇ ਸਾਰਿਆਂ ਨੂੰ ਵਾਹਿਗੁਰੂ ਅਹ, ਤੰਦਰੁਸਤੀ ਦੇਵੇ, ਚੜ੍ਹਦੀਆਂ ਕਲਾ 'ਚ ਕਰੇ।
ਡਾਕਟਰ ਰਮਿੰਦਰਪਾਲ ਸਿੰਘ, ਮੈਡੀਕਲ ਅਫਸਰ, ਐਸਡੀਐਚ ਜੀਰਾ। ਅ, ਸਾਡੇ ਕੋਲ ਛੇ ਪੇਸ਼ੈਂਟ ਲੈ ਕੇ ਆਏ ਗਏ ਸੀਗੇ, ਜੋ ਕਿ ਦੱਸਿਆ ਜਾਂਦਾ ਹੈ ਕਿ ਮੱਲਾਂ ਵਾਲਾ ਰੋਡ ਤੇ ਐਕਸੀਡੈਂਟ ਹੋਇਆ ਸੀ, ਕਾਰ ਤੇ ਬੱਸ ਦੇ ਵਿਚਕਾਰ ਟੱਕਰ ਹੋਈ ਸੀ ਤੇ ਬੱਸ ਕਹਿੰਦੇ ਪਲਟ ਗਈ ਹੈਗੀ ਹੈ। ਛੇ ਪੇਸ਼ੈਂਟ ਅਸੀਂ ਸਾਰਿਆਂ ਦਾ ਚੈੱਕਅਪ ਕੀਤਾ ਹੈਗਾ, ਫਸਟ ਏਡ ਦਿੱਤੀ ਹੈਗੀ ਆ। ਸਾਰੇ ਪੇਸ਼ੈਂਟ ਸੇਫ ਐਂਡ ਸਾਊਂਡ ਨੇ। ਦੋ ਪੇਸ਼ੈਂਟਾਂ ਨੂੰ ਆਪਾਂ ਇਹਤਿਆਤ ਦੇ ਤੌਰ ਤੇ ਫਰੀਦਕੋਟ ਰੈਫਰ ਕੀਤਾ ਹੈ, ਕਿਉਂਕਿ ਹੈੱਡ ਇੰਜਰੀ ਹੋਣ ਕਰਕੇ ਸਾਨੂੰ ਸੀਟੀ ਸਕੈਨ ਦੀ ਜ਼ਰੂਰਤ ਮਹਿਸੂਸ ਹੋਈ, ਇਸ ਲਈ ਉਹਨਾਂ ਨੂੰ ਉੱਥੇ ਰੈਫਰ ਕੀਤਾ ਗਿਆ ਹੈ। ਬਾਕੀ ਸਾਰੇ ਪੇਸ਼ੈਂਟ ਫਸਟ।